ਇਹ ਦੋ ਘੰਟੇ ਦਾ ਮਾਮਲਾ, ਜਾਂ ਉਹ ਸਾਨੂੰ ਹੀ ਦੇ ਦੇਣੇ ਮਸਲਾ, ਅਸੀਂ ਦੋ ਘੰਟਿਆਂ 'ਚ ਨਾਂ ਲੱਭ ਕੇ ਦੱਸ ਦਿਆਂਗੇ ਕਿ ਉਹ saroop ਕਿੱਥੇ ਆ ਤੇ ਕਿੱਥੇ ਨਹੀਂ, ਉਹ ਸਾਰੇ ਦੋਸ਼ੀ ਸਾਡੇ ਹਵਾਲੇ ਕਰ। ਹੁਣ ਜਿਹੜੇ ਦੋ ਸੌ ਸਤਾਹਠ saroop ਜਿਹੜੀ ਸ਼੍ਰੋਮਣੀ ਕਮੇਟੀ ਮੰਨਦੀ ਸੀ, ਉਹਨਾਂ ਦੀ ਮੈਂ ਤੁਹਾਨੂੰ ਗਿਣਤੀ ਦੱਸ ਦਿੰਦਾ। ਜੇ ਸ਼੍ਰੋਮਣੀ ਕਮੇਟੀ ਸੱਚੀ ਸੀ, ਕਿਉਂਕਿ ਪੰਥ ਇਹ ਸ਼ੱਕ ਕਰਦਾ ਕਿ ਉਹ ਪਾਵਨ saroop ਜਿਹੜੇ ਆ ਉਹਨਾਂ ਸਥਾਨਾਂ ਤੇ ਨਹੀਂ ਪਹੁੰਚੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਮਾਨ ਮਰਜ਼ਾਦਾ ਜਿਹੜੀ ਆ ਉਹ ਕਾਇਮ ਰੱਖੀ ਜਾ ਸਕਦੀ। ਇਹ ਉਹਨਾਂ ਥਾਵਾਂ ਤੇ ਪਹੁੰਚੇ ਆ ਜਿੱਥੇ Shri guru Granth Sahib ਜੀ ਦੀ ਮਾਨ ਮਰਜ਼ਾਦਾ ਕਾਇਮ ਨਹੀਂ ਰੱਖੀ ਜਾ ਰੱਖੀ ਜਾ ਰਹੀ। ਇਸ ਕਰਕੇ ਪੰਥ ਨੂੰ ਸ਼ੱਕ ਆ। ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਸੀ ਕਿ ਉਹ ਸਪਸ਼ਟ ਕਰ ਦਿੰਦੀ ਕਿ ਆਹ saroop ਨੇ। ਉਹਨਾਂ ਨੇ ਇਹਨੂੰ ਸਿਰਫ ਮਸਲਾ ਪਰਦਾਪੋਸ਼ੀ ਕਰਨ ਵਾਸਤੇ ਦੋ ਸੌ ਸਤਾਹਠ ਸਰੂਪਾਂ ਤੇ ਉਹਨਾਂ ਬਣਾਤਾ ਕਿ ਇਹ ਫੰਡਾਂ ਦੀ ਹੇਰਾਫੇਰੀ ਦਾ ਮਾਮਲਾ ਵਾ, ਫੰਡ ਭੇਟਾ ਜਿਹੜੀ ਆਈ ਆ ਉਹ ਖਾ ਗਏ ਆ ਜਿਹੜੇ ਜ਼ਿੰਮੇਵਾਰ ਸ਼੍ਰੋਮਣੀ ਕਮੇਟੀ ਦੇ, ਖਾਸ ਕਰਕੇ ਜਿਹੜਾ ਇੱਕ ਡਿਪਟੀ ਸੁਪਰਵਾਈਜ਼ਰ ਸੀ, ਸਹਾਇਕ ਸੁਪਰਵਾਈਜ਼ਰ ਕਮਲਜੀਤ ਸਿੰਘ ਤੇ ਬਾਜ ਸਿੰਘ ਦਾ ਨਾਂ ਲਾਇਆ ਜਾਂਦਾ। ਹੁਣ ਉਹ ਦੋ ਸੌ ਸਤਾਹਠ saroop ਜੇ ਸ਼੍ਰੋਮਣੀ ਕਮੇਟੀ ਸੱਚੀ ਸੀ ਤੇ ਕੀ ਤੁਹਾਡੇ ਵਿੱਚੋਂ ਤੁਸੀਂ ਸਾਰੇ ਪ੍ਰੈਸ ਵਾਲੇ ਬੈਠੇ ਜੇ, ਪੂਰਾ ਸਿੱਖ ਜਗਤ ਬੈਠਾ, ਉਹ ਮੰਨ ਸਕਦਾ ਕਿ ਕੱਲਾ ਕਮਲਜੀਤ ਹੀ ਤੇ ਚਾਹੇ ਉਹਦੇ ਨਾਲ ਮਿਲ ਕੇ ਬਾਜ ਸਿੰਘ ਉਹ ਦੋ ਸੌ ਸਤਾਹਠ ਸਰੂਪਾਂ ਦੀ ਭੇਟਾ ਖਾ ਜਾਣ? ਮੰਨ ਲਓ ਜੇ ਉਹਨਾਂ ਖਾ ਵੀ ਲਈ ਆ ਤੇ ਫਿਰ ਉਹ ਦੋ ਸੌ ਸਤਾਹਠ saroop ਸਰੂਪਾਂ ਦੀ ਗਿਣਤੀ ਪੂਰਾ ਕਰਨ ਦੀ ਕੋਸ਼ਿਸ਼ ਕਿਉਂ ਕੀਤੀ ਗਈ? ਇਕਾਹਠ saroop ਜਿਹੜੇ ਵਧੀਕ ਅੰਗ ਸਨ Shri guru Granth Sahib ਦੇ, ਜਿਹੜੇ ਜਿਲਦ ਸਾਜ਼ਾਂ ਦੇ ਕੋਲ ਪਹਿਲਾਂ ਜਿਲਤਾਂ ਬਣਾ ਕੇ ਬਣਾ ਕੇ ਤੇ saroop ਇੱਥੇ ਦਰਬਾਰ ਸਾਹਿਬ ਲੈ ਆਉਂਦੇ ਸੀ, ਤੇ ਉਹ ਜਿਹੜੇ ਵਧੀਕ ਅੰਕ ਸੀ ਉਹਨਾਂ ਤੋਂ ਇਕਾਹਠ saroop ਕਿਉਂ ਛਪਾਏ ਗਏ? ਤੇ ਦੋ ਸੌ ਸਤਾਹਠ saroop ਉਹ ਇਹ ਇਕਾਹਠ ਇੱਕ ਬਣਾ ਲਏ ਵਧੀਕ ਅੰਕਾਂ ਤੋਂ ਤੇ ਇੱਕ ਸੌ ਪੱਚੀ saroop ਨਵੇਂ ਛਾਪੇ ਗਏ। ਹੁਣ ਇਕਾਹਠ ਤੇ ਇੱਕ ਸੌ ਪੱਚੀ ਕਿੰਨੇ ਬਣ ਗਏ?
ਇੱਕ ਸੌ ਛਿਆਸੀ।
ਇੱਕ ਸੌ ਛਿਆਸੀ। ਤੇ ਅੱਸੀ ਜਿਹੜੇ ਉਹ ਸ਼ਾਰਟ ਸਰਕਟ ਦੇ ਨਾਲ ਆ ਜਿਹੜੇ ਆ ਕਿ ਨੁਕਸਾਨੇ, ਉਹਨਾਂ ਦਾ ਵੀ ਰਿਕਾਰਡ ਆ। ਉਹਨਾਂ ਉੱਤੇ ਭਈ ਖਰਚੇ ਵਿੱਚ ਪਾਉਣ ਵਾਸਤੇ ਸਕੱਤਰ ਰੂਪ ਸਿੰਘ ਤੱਕ ਦੇ ਦਸਤਖਤ ਨੇ, ਉਹ ਦਸਤਾਵੇਜ਼ ਮੌਜੂਦ ਆ। ਉਹ ਦੋ ਸੌ ਸਤਾਹਠ ਇਹਨਾਂ ਨੇ ਦੋ ਸੌ ਛਿਆਹਠ ਪੂਰੇ ਕਰਤੇ। ਇੱਕ saroop ਉਹ ਜਿਹੜਾ ਇਹਨਾਂ ਨੂੰ ਲੱਭ ਗਿਆ ਸੀ ਉਹ ਦੋ ਸੌ ਸਤਾਹਠ ਵਾਸਤੇ ਉਹ ਰੱਖਿਆ ਕਿ ਦੋ ਸੌ ਸਤਾਹਠ ਪੂਰੇ ਕਰਤੇ। ਹੁਣ ਈਸ਼ਰ ਸਿੰਘ ਨੇ ਆਪਣੀ ਰਿਪੋਰਟ 'ਚ ਕੀ ਕੀਤਾ ਕਿ ਦੋ ਸੌ ਸਤਾਹਠ saroop ਤੇ ਉਹ ਮੰਨ ਲਏ ਤੇ ਉਹਦੇ ਵਿੱਚ ਇਕਾਹਠ saroop ਜਿਹੜੇ ਵਧੀਕ ਅੰਗਾਂ ਤੋਂ ਤਿਆਰ ਕੀਤੇ ਗਏ ਸੀ ਉਹ ਪਾ ਕੇ ਤੇ ਤਿੰਨ ਸੌ ਅਠਾਈ ਕਰ ਦਿੱਤੇ।
ਭਈ ਤਿੰਨ ਸੌ ਅਠਾਈ saroop ਜਿਹੜੇ ਆ ਉਹ ਤੇ ਜਿਹੜੀ ਆਪਣੀ ਉਹਨੇ ਤਫਤੀਸ਼ ਕੇਂਦਰਿਤ ਕਿੱਥੇ ਕੀਤੀ, ਉਹ ਸਿਰਫ ਤੇ ਸਿਰਫ ਕਿ ਇਹਦੇ ਵਿੱਚ ਭੇਟਾ ਜਮ੍ਹਾਂ ਨਹੀਂ ਕਰਾਈ ਗਈ। ਪੰਥ ਕੀ ਚਾਹੁੰਦਾ? ਪੰਥ ਇਹ ਚਾਹੁੰਦਾ ਕਿ ਉਹ ਤਿੰਨ ਸੌ ਅਠਾਈ saroop ਕਿੱਥੇ ਨੇ? ਬੜਾ ਸੰਵੇਦਨਸ਼ੀਲ ਮਸਲਾ। ਉਹ ਤਿੰਨ ਸੌ ਸਤਾਈ saroop ਕਿੱਥੇ ਭੇਜੇ ਗਏ, ਕਿੰਨ ਭੇਜੇ, ਕਿਉਂ ਭੇਜੇ, ਤੇ ਜਿੱਥੇ ਭੇਜੇ ਨੇ ਉੱਥੇ ਮਰਜ਼ਾਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਕੀਤੀ ਜਾਂਦੀ ਆ ਜਾਂ ਨਹੀਂ ਕੀਤੀ ਜਾਂਦੀ, ਇਹ ਪੰਥ ਦੇ ਅੱਗੇ ਸਵਾਲ ਨੇ। ਦੂਜਾ ਸਵਾਲ ਇਹ ਆ ਕਿ ਜਿਹੜੇ ਅੱਸੀ ਸਰੂਪਾਂ ਦਾ ਖਰਚੇ ਵਿੱਚ ਖਰਚਾ ਪਾਉਣ ਵਾਸਤੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਤੱਕ ਦੇ ਦਸਤਖਤ ਨੇ, ਉਹ ਉਹਨਾਂ ਦੀ ਗਿਣਤੀ ਛਪਾਈ ਕਿਉਂ ਗਈ? ਉਹ ਦੱਸੇ ਗਏ ਕਿ ਚੌਦਾਂ saroop, ਪੰਜ ਜਿਹੜੇ ਆ ਉਹ ਉਹ ਅਗਨ ਭੇਟ ਹੋ ਗਏ ਸ਼ਾਰਟ ਸਰਕਟ ਦੇ ਨਾਲ, ਤੇ ਬਾਕੀ ਜਿਹੜੇ ਨੌ saroop ਨੇ ਉਹ ਅੱਗ ਬੁਝਾਉਂਦਿਆਂ ਨੁਕਸਾਨੇ ਗਏ। ਫਿਰ ਉਹਨਾਂ ਦਾ ਰਿਕਾਰਡ ਰੱਖਣਾ ਚਾਹੀਦਾ ਸੀ ਨਾ। ਪਬਲੀਕੇਸ਼ਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਭਵਨ ਦੇ ਵਿੱਚ ਜਿਹੜੀ ਪਬਲੀਕੇਸ਼ਨ ਹੈ ਉੱਥੇ ਰਿਕਾਰਡ ਰੱਖਿਆ ਗਿਆ, ਤੇ ਨਾ ਜਿੱਥੇ ਸੰਸਕਾਰ ਕੀਤਾ ਗਿਆ ਉੱਥੇ ਗੋਇੰਦਵਾਲ ਰੱਖਿਆ ਗਿਆ। ਹੁਣ ਜੇ ਹਰ ਕੋਈ ਆਪੋ ਆਪਣਾ ਬਚਾਅ ਕਰਦਾ ਵਾ, ਤੇ ਉਹ ਬਚਾਅ ਕਰਨ ਦੇ ਵਿੱਚ ਗੰਦੀ ਸਿਆਸਤ ਖੇਡੀ ਜਾਂਦੀ ਆ। ਇੱਥੇ ਆਪਾਂ ਸਪਸ਼ਟ ਕਰ ਦਿੰਦੇ ਆ ਕਿ ਐਫ ਆਈ ਆਰ ਦਰਜ ਹੋ ਗਈ ਆ। ਐਫ ਆਈ ਆਰ ਦਰਜ ਹੋਣ ਦੇ ਉੱਤੇ ਸਾਡੇ ਵਿੱਚੋਂ ਜਿਹੜੇ ਕੁਝ ਹਲਕੇ ਨੇ ਉਹ ਖੁਸ਼ ਤੇ ਹੋ ਸਕਦੇ ਆ, ਪਰ ਮੈਂ ਮੇਰਾ ਪੂਰਾ ਵਿਸ਼ਵਾਸ ਹੈ ਕਿ ਉਹ sit ਕਦੀ ਵੀ saroop ਲੱਭ ਕੇ guru panth ਦੇ ਅੱਗੇ ਦੱਸ ਨਹੀਂ ਸਕਦੀ ਕਿ ਉਹ ਕਿੱਥੇ ਕਿੱਥੇ ਗਏ ਆ। ਉਹ ਕਿੱਥੋਂ ਉਹਨਾਂ ਦੀ ਦਾ ਥਹੁ ਪਤਾ ਕਿੱਥੋਂ ਲੱਗਣਾ, ਉਹਦਾ ਰਿਕਾਰਡ ਸ਼੍ਰੋਮਣੀ ਕਮੇਟੀ ਦੇ ਕੋਲ ਮੌਜੂਦ ਆ। ਜਿਹੜਾ ਜਿਹੜੀ ਇੱਥੋਂ ਗੱਡੀ ਜਾਂਦੀ ਸੀ, ਉਹ ਗੱਡੀ ਦੇ ਲਾਗ ਬੁੱਕ ਦੇ ਵਿੱਚ ਭਈ ਉਹ saroop ਕਿੱਥੇ ਗਏ ਨੇ, ਉਹਨਾਂ ਦੀ ਗਿਣਤੀ ਕਿੰਨੀ ਆ, ਉਹ ਸਾਰਾ ਰਿਕਾਰਡ ਜਿਹੜਾ ਹੈਗਾ ਉਹ ਰਿਕਾਰਡ ਈਸ਼ਰ ਸਿੰਘ ਦੇ ਕੋਲੋਂ ਵੀ ਛਪਾਇਆ ਗਿਆ, ਉਹ ਰਿਕਾਰਡ guru panth ਦੇ ਕੋਲੋਂ ਵੀ ਛਪਾਇਆ ਗਿਆ। ਤੇ ਜਿਹੜਾ ਕਮਲਜੀਤ ਦਾਅਵਾ ਕਰਦਾ ਕਿ ਕੁਝ ਮੈਨੂੰ ਚਿੱਟਾਂ ਦੇ ਕੇ ਤੇ saroop ਬਣਾਏ ਗਏ, ਉਹ ਦੱਸਦਾ ਸੱਤ ਅੱਠ, ਉਹ ਸੱਤ ਅੱਠ ਇੱਕ ਵਾਰੀ ਤਿੰਨ saroop ਦੇ ਸਕਦੇ ਆ, ਤੇ ਉਹ ਜੇ ਸੱਤ ਉਹਦੇ ਕੋਲ ਹੋਣ ਤੇ ਇੱਕੀ, ਜੇ ਅੱਠ ਹੋਣ ਤੇ ਚੌਵੀ। ਮਸਲਾ ਤਾਂ ਹੈਗਾ ਤਿੰਨ ਸੌ ਅਠਾਈ ਸਰੂਪਾਂ ਦਾ। ਹੁਣ ਈਸ਼ਰ ਸਿੰਘ ਨੇ ਉਹ ਇਕਾਹਠ saroop ਵਿੱਚ ਦਰਜ ਕਰਦੇ ਜਿਹੜੇ ਇਹਨਾਂ ਨੇ ਦੋ ਸੌ ਸਤਾਹਠ ਸਰੂਪਾਂ ਦੀ ਗਿਣਤੀ ਪੂਰੀ ਕਰਨ ਵਾਸਤੇ, ਭਈ ਉਹ ਜਿਹੜੇ ਲਾਪਤਾ ਸਨ ਉਹਨਾਂ ਨੂੰ ਪੂਰਿਆਂ ਕਰਨ ਵਾਸਤੇ ਉਹ ਇਕਾਹਠ ਵਿੱਚ ਪਾ ਕੇ ਤੇ ਉਹਨੇ ਤਿੰਨ ਸੌ ਅਠਾਈ ਗਿਣਤੀ ਕਰਤੀ। ਹੁਣ ਅਸੀਂ ਅੱਜ ਦੀ ਇਹ ਪ੍ਰੈਸ ਕਾਨਫਰੰਸ ਵਿੱਚ ਜ਼ਿੰਮੇਵਾਰ ਸਾਰੇ ਬੈਠੇ ਆ।
ਇਹ ਦੋ ਘੰਟੇ ਦਾ ਮਾਮਲਾ, ਜਾਂ ਉਹ ਸਾਨੂੰ ਹੀ ਦੇ ਦੇਣੇ ਮਸਲਾ, ਅਸੀਂ ਦੋ ਘੰਟਿਆਂ 'ਚ ਨਾਂ ਲੱਭ ਕੇ ਦੱਸ ਦਿਆਂਗੇ ਕਿ ਉਹ saroop ਕਿੱਥੇ ਆ ਤੇ ਕਿੱਥੇ ਨਹੀਂ, ਉਹ ਸਾਰੇ ਦੋਸ਼ੀ ਸਾਡੇ ਹਵਾਲੇ ਕਰਨ। ਨਹੀਂ ਤਾਂ ਜਿਵੇਂ ਕਿਹਾ ਗਿਆ, ਭਾਈ ਕੰਵਰ ਸਿੰਘ ਨੇ ਦੱਸਿਆ, ਮਾਨ ਸਾਹਿਬ ਨੇ ਦੱਸਿਆ, ਉਹ ਉਹਦੇ ਵਾਸਤੇ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਤੋਂ ਲੈ ਕੇ ਪ੍ਰਧਾਨ ਤੋਂ ਲੈ ਕੇ ਹਰ ਇੱਕ ਨੂੰ ਪਤਾ ਕਿ ਉਹ saroop ਕਿੱਥੇ ਗਏ ਨੇ, ਕਿਉਂਕਿ ਉਹ ਸ਼ੱਕ ਆ ਸਾਨੂੰ ਪੰਥ ਨੂੰ, guru panth ਨੂੰ ਸ਼ੱਕ ਆ ਕਿ ਉਹ ਗਲਤ ਥਾਵਾਂ ਤੇ ਗਏ ਆ। ਜੇ ਗਲਤ ਥਾਵਾਂ ਤੇ ਨਹੀਂ ਗਏ ਤੇ ਸੱਚ ਦੱਸਣ, ਜੇ ਗਲਤ ਥਾਵਾਂ ਤੇ ਗਏ ਆ ਤਾਂ ਤਾਂ ਹੀ ਉਹਨਾਂ ਦੀ ਭਰਪਾਈ ਕਰਨ ਵਾਸਤੇ ਇਹਨਾਂ ਨੇ ਇੱਕ ਸੌ ਪੱਚੀ saroop ਛਾਪੇ, ਇਕਾਹਠ ਵਧੀਆ ਅੰਕਾਂ ਤੋਂ ਤਿਆਰ ਕੀਤੇ। ਹੁਣ ਇਹ ਮਸਲਾ ਜਿਹੜਾ ਵਾ ਇਹ guru panth ਨੂੰ ਸੌਂਪ ਦਿੱਤਾ ਜਾਏ। guru panth ਇੱਕ ਆਪਣਾ ਸੁਹਿਰਦ ਸਿੱਖਾਂ ਦਾ ਇੱਕ ਸੰਮੇਲਨ ਬਣਾ ਕੇ ਉਹਦੇ ਵਿੱਚੋਂ ਪੰਥ ਪ੍ਰਵਾਨਿਤ ਯੋਗ ਸ਼ਖਸੀਅਤਾਂ, ਜਿਨ੍ਹਾਂ ਦਾ ਖੇਤਰ ਵੀ ਹੋਵੇ, ਉਹਦੇ ਵਿੱਚ ਸਾਬਕਾ ਜੱਜ ਵੀ ਹੋਣ ਜਿਹੜੇ ਪੰਥ ਨੂੰ ਕਮਿਟਡ ਨੇ, ਉਹਦੇ 'ਚ ਵਕੀਲ ਵੀ ਲੈ ਸਕਦੇ ਆ, ਉਹਦੇ 'ਚ ਕੁਝ ਸੰਸਥਾਵਾਂ ਵੀ ਜਿਹੜੀਆਂ ਪੰਥ ਨੂੰ ਪ੍ਰਵਾਨਿਤ ਨੇ ਤੇ ਉਹਨਾਂ ਉੱਤੇ ਕੋਈ ਕਿੰਤੂ ਪਰੰਤੂ ਨਹੀਂ, ਉਹਨਾਂ ਦੇ ਮੈਂਬਰ ਵੀ ਲਏ ਜਾ ਸਕਦੇ ਆ ਤੇ ਉਹ saroop ਲੱਭ ਸਕਦੇ ਆ। ਇਹ ਸਰੂਪਾਂ ਦਾ ਮਾਮਲਾ ਜਿੰਨਾ ਚਿਰ ਹੱਲ ਨਹੀਂ ਹੁੰਦਾ, ਪੰਥ ਸੰਤੁਸ਼ਟ ਨਹੀਂ ਹੋ ਸਕਦਾ ਤੇ ਸ਼੍ਰੋਮਣੀ ਕਮੇਟੀ ਕਟਹਿਰੇ ਵਿੱਚ ਖੜੀ ਰਹੇਗੀ।